ਆਉਣ ਵਾਲੇ ਸਮੇਂ ਦੀ ਪਟਾਰੀ ਵਿੱਚ ਕਿਹੜੇ ਖੇਡ ਤਮਾਸ਼ੇ ਬੰਦ ਨੇ, ਇਹੋ ਤਾਂ ਪਤਾ ਨਹੀਂ ਹੁੰਦਾ ਬੰਦੇ ਨੂੰ। ਦੇਖੋ ਵਕਤ ਕੀ ਰੰਗ ਲਿਆਂਦਾ। ਕੱਲ੍ਹ ਜਦੋਂ ਰੱਜੀ ਹਸਪਤਾਲ 'ਚ ਜਗਜੀਵਨ ਦੀ ਖ਼ਬਰ ਨੂੰ ਗਈ ਤਾਂ ਜਗਜੀਵਨ ਦੇ ਲੱਗੀਆਂ ਸਾਰੀਆਂ ਨਾਲੀਆਂ ਮਸ਼ੀਨਾਂ ਖੁੱਲ੍ਹ ਚੁੱਕੀਆਂ ਸਨ। ਉਹ ਪਾਸਾ ਲਈ ਮੰਜੇ ਉੱਤੇ ਘੂਕ ਸੁੱਤਾ ਪਿਆ ਸੀ। ਡਾਕਟਰ ਬੋਲਿਆ, ਅਜੇ ਮਰੀਜ਼ ਕੋਲ ਕਿਸੇ ਨੇ ਨਹੀਂ ਜਾਣਾ। ਕੱਲ੍ਹ ਨੂੰ ਅਸੀਂ ਉਸ ਨੂੰ ਜਨਰਲ ਵਾਰਡ ਵਿੱਚ ਸ਼ਿਫਟ ਕਰ ਦਿਆਂਗੇ। ਫਿਰ ਹੌਲੀ-ਹੌਲੀ ਗੱਲਬਾਤ ਸ਼ੁਰੂ ਕਰਨੀ ਹੈ। ਕੋਈ ਵੀ ਖੁਸ਼ੀ ਜਾਂ ਦੁੱਖ ਵਾਲੀ ਗੱਲ ਉਸ ਕੋਲ ਨਹੀਂ ਕਰਨੀ। ਬਸ ਕੁਝ ਦਿਨਾਂ ਦੀ ਗੱਲ ਹੈ, ਸਭ ਕੁਝ ਨਾਰਮਲ ਹੋ ਜਾਵੇਗਾ। ਦਿਲ ਭਰ ਕੇ ਜਗਜੀਵਨ ਦਾ ਦੀਦਾਰ ਕਰਕੇ ਰੱਜੀ ਘਰ ਆ ਗਈ ਸੀ। ਘਰ ਆ ਕੇ ਆਪਣੀ ਮਾਂ ਨੂੰ ਡਾਕਟਰ ਨਾਲ ਹੋਈ ਸਾਰੀ ਗੱਲਬਾਤ ਬਾਰੇ ਦੱਸਦੀ, ਆਪਣੀ ਮਾਂ ਨੂੰ ਜੱਫੀ ਪਾਉਂਦੀ ਬੋਲੀ ਸੀ, ਮਾਂ, ਅੱਜ ਮੈਂ ਬਹੁਤ ਖੁਸ਼ ਹਾਂ। ਮਾਂ, ਮਾਂ, ਕਰਨਾ ਤੂੰ ਡੈਡ ਨਾਲ ਗੱਲ ਮੇਰੇ ਵਿਆਹ ਦੀ। ਜਗਜੀਵਨ ਜਦੋਂ ਠੀਕ ਹੋ ਗਿਆ, ਹਸਪਤਾਲ ਤੋਂ ਘਰ ਚਲਾ ਗਿਆ, ਉਸ ਕੋਲ ਕੋਈ ਚਾਹੀਦਾ ਉਸਦੀ ਦੇਖਭਾਲ ਕਰਨ ਲਈ। ਸਿੱਧਰੀ ਨਾ ਹੋਵੇ ਤਾਂ। ਸਾਡੇ ਜ਼ਮਾਨੇ ਵਿੱਚ ਕੁੜੀਆਂ ਦਾ ਵਿਆਹ ਤੇ ਨਾਮ ਤੋਂ ਵੀ ਸੰਗਿਆ ਕਰਦੀਆਂ ਸਨ ਅਤੇ ਆਹ ਇੱਕ ਅੱਜ ਦਾ ਸਮਾਂ ਹੈ, ਕਾਹਲ ਲੱਗੀ ਹੈ ਤੈਨੂੰ ਵਿਆਹ ਦੀ। ਮਾਂ ਚੁੱਲ੍ਹੇ ਨੂੰ ਲਿਪਦੀ ਵਿੱਚੋਂ ਰੁਕ ਕੇ ਹੈਰਾਨ ਹੁੰਦੀ ਬੋਲੀ, ਸਮਾਂ ਦੇਖ ਲੈ ਕਿੰਨਾ ਫਰਕ ਦੇ ਗਿਆ। ਸਾਡੇ ਸਮੇਂ ਦੇ ਲੋਕ ਗੀਤਾਂ ਤੋਂ ਵੀ ਪਤਾ ਲੱਗਦਾ ਸੀ, ਕੁੜੀ ਦਾ ਵਿਆਹ ਤਾਂ ਮਾਪਿਆਂ ਦੀ ਪਸੰਦ ਨਾਲ ਹੀ ਹੋਇਆ ਕਰਦਾ ਸੀ। ਆਹੋ ਮਾਂ, ਕੁੜੀ ਲਈ ਵਿਆਹ ਤਾਂ ਲਾਟਰੀ ਵਾਲਾ ਹਿਸਾਬ ਸੀ। ਜੇ ਟਿਕਟ ਲੱਗ ਗਈ ਤਾਂ ਬੱਲੇ-ਬੱਲੇ, ਜੇ ਨਾ ਲੱਗੀ ਤਾਂ ਕੋਲ ਖਾਲੀ ਟਿਕਟ ਹੀ ਰਹਿ ਜਾਂਦੀ ਸੀ। ਬਸ ਪੱਲੇ ਸ਼ਿਕਵੇ ਸ਼ਿਕਾਇਤਾਂ ਹੀ ਰਹਿ ਜਾਂਦੀਆਂ ਸਨ। ਉਹ ਜਿਵੇਂ ਕਹਿੰਦੇ ਹੁੰਦੇ ਨੇ, ਬਾਬਲ ਨੇ ਬਰ ਟੋਲਿਆ ਜਿਨ੍ਹਾਂ ਪੱਗ ਬੰਨ੍ਹਣੀ ਨਾ ਆਵੇ। ਰੱਜੀ ਮਾਂ ਨੂੰ ਵਿੱਚੇ ਟੋਕਦੀ ਬੋਲੀ, ਆਹੋ ਧੀਏ, ਬਾਬਲ ਦੀ ਪਸੰਦ ਨਾਲ ਜ਼ਿੰਦਗੀ ਜਿਊਣ ਦਾ ਸਲੀਕਾ ਹੌਲੀ-ਹੌਲੀ ਧੀਆਂ ਸਿੱਖ ਹੀ ਲੈਂਦੀਆਂ ਹਨ। ਸਮਝੌਤਾ ਤਾਂ ਕਰਨਾ ਹੀ ਪੈਂਦਾ। ਕਰਤਾਰੋ ਮਿੱਟੀ ਵਾਲੇ ਹੱਥ ਧੋਂਦੀ ਬੋਲੀ, ਮਾਂ, ਸਮਝੌਤੇ ਵਾਲੀ ਜਗ੍ਹਾ ਤੇ ਪਿਆਰ ਪੈ ਜਾਂਦਾ ਸੀ। ਉਸ ਬੰਦੇ ਦਾ ਪਿਆਰ ਕਿਵੇਂ ਆਉਂਦਾ ਸੀ ਜਿਸ ਨਾਲ ਦਿਲ ਦੀ ਸਾਂਝ ਨਾ ਹੋਵੇ। ਰੱਜੀ ਮਾਂ ਅੱਗਿਓਂ ਮਿੱਟੀ ਵਾਲਾ ਤਸਲਾ ਚੁੱਕ ਕੇ ਧੋਂਦੀ ਹੋਈ ਬੋਲੀ ਸੀ, ਸਾਡੇ ਸਮਿਆਂ ਵਿੱਚ ਵਿਆਹ ਤੋਂ ਬਾਅਦ ਹੌਲੀ-ਹੌਲੀ ਪਿਆਰ ਪੈਂਦਾ ਸੀ, ਨਿਭਦਾ ਵੀ ਸੀ ਫਿਰ ਉਹ ਉਮਰ ਭਰ। ਅੱਜ-ਕੱਲ੍ਹ ਪਿਆਰ ਪਹਿਲਾਂ ਹੋ ਜਾਂਦਾ, ਫਿਰ ਤੱਤ ਭੜੱਤ ਵਿਆਹ। ਕੁਝ ਦਿਨਾਂ ਵਿੱਚ ਹੀ ਹਵਾ ਨਿਕਲੇ ਟਾਇਰ ਵਰਗਾ ਹੋ ਜਾਂਦਾ। ਰਿਸ਼ਤਾ ਤੁਰਦਾ ਹੀ ਨਹੀਂ ਅਗਾਂਹ ਨੂੰ। ਕਰਤਾਰੋ ਸਮਿਆਂ ਵਿੱਚ ਆਏ ਬਦਲਾਅ ਤੋਂ ਹੈਰਾਨ ਹੈ। ਉਹ ਰੱਬ ਦਾ ਨਾਂ ਲੈ ਕੇ ਚੁੱਲ੍ਹਾ ਵਧਾਉਂਦੀ ਬੋਲਦੀ ਹੈ, ਮਾਂ, ਮੇਰਾ ਜਗਜੀਵਨ ਇਹੋ ਜਿਹਾ ਨਹੀਂ ਹੈ। ਉਹ ਮੈਨੂੰ ਕੱਚੀ ਜਮਾਤ ਦਾ ਜਾਣਦਾ ਹੈ, ਸਮਝਦਾ ਹੈ। ਸਾਡੇ ਵਿੱਚ ਤੱਤ ਭੜੱਤ ਵਾਲੀ ਤਾਂ ਕੋਈ ਗੱਲ ਹੀ ਨਹੀਂ। ਰੱਜੀ ਮਾਂ ਨੂੰ ਜੱਫੀ ਪਾਉਂਦੀ ਬੋਲੀ, ਕਮਲੀ ਨਾ ਹੋਵੇ ਤਾਂ ਆਪਣੇ ਬੰਦੇ ਦਾ ਕੋਈ ਨਾਮ ਲੈਂਦੀ ਹੁੰਦੀ ਆ? ਤੇਰੇ ਪਿਓ ਦਾ ਮੈਂ ਅੱਜ ਤੱਕ ਨਾਮ ਨਹੀਂ ਦਿੱਤਾ। ਗੱਲ ਸੁਣੋ, ਸੁਣਦੇ ਹੋ? ਨਾਲ ਹੀ ਸਾਰ ਲਿਆ। ਤੇਰੇ ਜਨਮ ਤੋਂ ਬਾਅਦ ਤਾਂ ਸੌਖਾ ਹੋ ਗਿਆ ਸੀ। ਰੱਜੀ ਦੇ ਪਾਪਾ ਕਹਿ ਕੇ ਬੁਲਾ ਲਿਆ ਕਰਦੀ ਸੀ। ਇੱਕ ਵਾਰ ਨਾ ਜੈਖਾਨੀ ਦੇ ਵੋਟਾਂ ਵਾਲੇ ਆ ਗਏ। ਕਹਿੰਦੇ ਘਰ ਦੇ ਮੈਂਬਰਾਂ ਦੇ ਨਾਮ ਅਤੇ ਉਮਰ ਲਿਖਾਓ। ਪੈ ਗਿਆ ਪੰਗਾ। ਮੈਂ ਆਪਣਾ ਅਤੇ ਤੇਰਾ ਨਾਮ ਲਿਖਾ ਦਿੱਤਾ, ਪਰ ਤੇਰੇ ਪਿਓ ਦਾ ਨਾਮ ਲੈਂਦੀ ਨੂੰ ਸੰਗ ਆਵੇ। ਇਹ ਆਪ ਤਾਂ ਦੱਸ ਨਹੀਂ ਸੀ ਸਕਦਾ। ਮੈਂ ਕਿਹਾ ਇਸ ਦਾ ਨਾਮ ਹੈਗਾ ਰੱਜੀ ਦਾ ਪਾਪਾ। ਉਹ ਭਾਈ ਤਾਂ ਹੱਸ-ਹੱਸ ਕੇ ਲੋਟ-ਪੋਟ ਹੋ ਗਏ। ਕਹਿੰਦੇ ਉਹ ਤਾਂ ਸਾਨੂੰ ਵੀ ਪਤਾ, ਪਰ ਇਸ ਦਾ ਕੋਈ ਨਾਮ ਵੀ ਤਾਂ ਹੋਊ। ਮੈਂ ਕਿਹਾ ਹੈਗਾ, ਪਰ ਮੈਂ ਲਿਖ ਕੇ ਦੱਸੂ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮਹਿੰਦੀ ਨਾਲ ਹੱਥ ਉੱਤੇ ਤੇਰੇ ਪਿਓ ਦੇ ਨਾਮ ਨਾਲ ਲਿਖਦੀ ਨੇ ਹੱਥ ਸਿੱਖ ਲਏ ਸਨ। ਯਾਦ ਸੀ ਮੈਨੂੰ, ਮੈਂ ਝੱਟ ਲਿਖ ਕੇ ਦੇ ਦਿੱਤਾ। ਕਰਤਾਰੋ ਗੱਲ ਕਰਦੀ ਮੁਸਕਰਾ ਰਹੀ ਸੀ। ਰੱਜੀ ਅੰਦਰ ਗਈ ਅਤੇ ਕਾਪੀ ਪੈਨਸਲ ਲੈ ਆਈ ਤੇ ਮਾਂ ਅੱਗੇ ਕਰਦੀ ਬੋਲੀ, ਮਾਂ ਦਿਖਾਈਂ, ਦਿਖਾਈਂ, ਲਿਖ ਕੇ ਦਿਖਾਈਂ। ਸੰਗ ਆਉਂਦੀ ਆ ਮੈਨੂੰ ਤਾਂ। ਕਰਤਾਰੋ ਪੈਨਸਲ ਫੜਦੀ ਬੋਲੀ, ਹਾ ਹਾ, ਰਾ ਰਾ, ਰਾ ਰੇ ਉੱਤੇ ਟਿੱਪੀ, ਬ ਬ, ਸ ਸਾ, ਆ ਲੈ ਬਣ ਗਿਆ। ਹਰਬੰਸ, ਵੂ ਮੈਂ ਮਰ ਗਈ, ਤੇਰੇ ਪਿਓ ਦਾ ਨਾਂ ਲੈ ਲਿਆ ਮੈਂ। ਨਾਮ ਲੈ ਹੋ ਗਿਆ ਮੇਤੋਂ ਗਲਤੀ ਨਾਲ, ਹਾ ਹਾ ਹਾ। ਖੁਸ਼ ਬਹੁਤ ਹੋ ਕੇ ਦੋਵੇਂ ਕੋਲ ਪਿਆ ਹਰਬੰਸ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ ਮਨ ਹੀ ਮਨ ਖੁਸ਼ ਹੋ ਰਿਹਾ ਹੈ। ਮਾਂ ਕਰਨਾ ਡੈਡ ਨਾਲ ਗੱਲ। ਰੱਜੀ ਫਿਰ ਉਸੇ ਗੱਲ ਉੱਤੇ ਆ ਗਈ। ਊ ਊ ਊ ਊ ਊ। ਹਰਬੰਸ ਬੋਲਿਆ। ਕੁਝ ਨਹੀਂ, ਪੈ ਜਾ ਪੈ ਜਾ। ਕਰਤਾਰੋ ਹਰਬੰਸ ਵੱਲ ਦੇਖਦੀ ਬੋਲੀ ਅਤੇ ਬੱਤੀ ਬੰਦ ਕਰਕੇ ਰੱਜੀ ਨੂੰ ਕਹਿਣ ਲੱਗੀ, ਰਾਤ ਦੇ ਲੱਦੇ ਊਠ ਸਵੇਰੇ ਤੁਰਿਆ ਨਹੀਂ ਕਰਦੇ, ਗੱਲ ਕਰਾਂਗੇ। ਅਗਲੀ ਸਵੇਰ ਜੀਸ਼ਾ ਆਪਣੀ ਭੈਣ ਦੇ ਘਰੋਂ ਉੱਠਿਆ ਹੈ। ਭੈਣ ਚਾਹ ਲੈ ਕੇ ਆਈ ਹੈ ਅਤੇ ਬੋਲੀ, ਤੇਰੀ ਸਹੁੰ ਵੀਰਾ, ਰਾਤ ਵਾਲੀ ਤੇਰੀ ਗੱਲ ਸੁਣ ਕੇ ਮਨ ਹੌਲਾ ਹੋ ਗਿਆ। ਯਕੀਨ ਕਰੀਂ ਮੈਂ ਤਾਂ ਕਈ ਦਿਨਾਂ ਬਾਅਦ ਰਾਤੀਂ ਚੈਨ ਦੀ ਨੀਂਦ ਸੁੱਤੀ ਹਾਂ। ਸੋਚਦੀ ਹੁੰਦੀ ਸੀ, ਐਨੀ ਜ਼ਮੀਨ ਜਾਇਦਾਦ ਦੇ ਬਾਵਜੂਦ ਗੈਰੀ ਨੂੰ ਕਿਵੇਂ ਤੇ ਕਿੱਥੇ ਵਿਆਹਾਂਗੇ? ਜੇ ਬਰਾਬਰ ਵਾਲਿਆਂ ਨਾਲ ਰਿਸ਼ਤਾ ਜੋੜ ਲਿਆ ਤਾਂ ਅਗਲੇ ਬੁਰੀ ਕਰਨਗੇ। ਇਹ ਤਾਂ ਕੋਈ ਗਰੀਬ ਹੀ ਚੇਪ ਮੰਨ ਕੇ ਚੁੱਪ ਕਰਿਆ ਰਹੂ। ਜਦ ਨੂੰ ਸੁੱਖ ਨਾਲ ਜਵਾਕ ਜੱਲਾ ਹੋ ਜਾਊ, ਤੀਵੀਂ ਅਤੇ ਜਵਾਕ ਦੇ ਪਿਆਰ ਨਾਲ ਹੋ ਸਕਦਾ ਗੈਰੀ ਵੀ ਸੁਧਰ ਜਾਵੇ। ਚਾਹ ਦਾ ਕੱਪ ਫੜਾਉਂਦੀ ਜਸਲੀਨ ਬੋਲੀ, ਤੂੰ ਨਾ ਵੀਰਾ ਅੱਜ ਹੀ ਜਾ ਕੇ ਗੱਲ ਤੋਰੀਂ ਤੇ ਸੁੱਖ ਸੁਨੇਹਾ ਦੇਵੀਂ। ਕੋਲ ਪਈ ਦੀਸ਼ੇ ਦੀ ਕੁੜੀ ਸਾਰੀ ਗੱਲ ਗੌਰ ਨਾਲ ਸੁਣ ਰਹੀ ਹੈ। ਦੀਸ਼ਾ ਬੋਲਿਆ, ਭੈਣ, ਕੁੜੀ ਵਾਲਿਆਂ ਨੂੰ ਮਨਾਉਣਾ ਮੇਰੀ ਜ਼ਿੰਮੇਵਾਰੀ, ਉਹ ਤਾਂ ਨਾਂਹ ਕਰ ਹੀ ਨਹੀਂ ਸਕਦੇ। ਬਸ ਤੂੰ ਉਹਨਾਂ ਨੂੰ ਇਹ ਨਹੀਂ ਦੱਸਣਾ ਕਿ ਗੈਰੀ ਨਸ਼ੇ ਕਰਦਾ ਹੈ। ਇਹੋ ਕਹਿਣਾ ਪਿੱਛੇ ਜਿਹੇ ਬਿਮਾਰ ਹੋ ਗਿਆ ਸੀ, ਇਲਾਜ ਕਰਵਾਇਆ ਹੈ, ਕਮਜ਼ੋਰੀ ਨਹੀਂ ਜਾ ਰਹੀ। ਦੁੱਧ ਘਿਓ ਖੁਰਾਕ ਵਾਲੀ ਵੀ ਕੋਈ ਕਸਰ ਨਹੀਂ ਛੱਡੀ ਹੋਈ। ਜਿਵੇਂ ਹੀ ਦੀਸ਼ਾ ਸਵੇਰ ਦੀ ਰੋਟੀ ਖਾ ਕੇ ਚੱਲਣ ਲੱਗਿਆ, ਗੈਰੀ ਆ ਗਿਆ। ਉਹ ਦੀਸ਼ੇ ਦੀ ਪਹਿਚਾਣ ਵਿੱਚ ਹੀ ਨਹੀਂ ਆ ਰਿਹਾ। ਉਧਰ ਰੱਜੀ ਦੀ ਮਾਂ ਰੱਜੀ ਆਪਣੀ ਮਾਂ ਦੀ ਪੇਟੀ ਫਰੋਲ ਰਹੀ ਹੈ। ਮਾਂ ਨੇ ਆਪਣੇ ਵਿਆਹ ਉੱਤੇ ਕਰੋਸ਼ੀਏ ਨਾਲ ਜਿਹੜੀ ਤਸਵੀਰ ਬਣਾਈ ਸੀ, ਉਹ ਉਸ ਨੂੰ ਬਹੁਤ ਸੋਹਣੀ ਲੱਗੀ। ਉਹ ਤਸਵੀਰ ਬਾਹਰ ਕੱਢਦੀ ਬੋਲੀ, ਮਾਂ, ਆਹ ਤਸਵੀਰ ਮੈਂ ਰੱਖ ਲਵਾਂ, ਇਹ ਮੈਂ ਆਪਣੇ ਨਾਲ ਲੈ ਜਾਵਾਂਗੀ। ਪਰ ਮਾਂ, ਇਸ ਵਿੱਚ ਦੁਲਹਨ ਉਦਾਸ ਕਿਉਂ ਹੈ? ਅੱਜ ਕੱਲ੍ਹ ਦੀਆਂ ਕੁੜੀਆਂ ਵਾਂਗੂ ਚਾਅ ਨਹੀਂ ਸੀ ਹੁੰਦਾ ਪਿਓ ਦੇ ਘਰ ਛੱਡਣ ਦਾ। ਦੁੱਖ ਬਹੁਤ ਹੁੰਦਾ ਸੀ। ਦੁੱਖ ਬਹੁਤ ਹੋਇਆ ਕਰਦਾ ਸੀ। ਅੱਜ ਵੀ ਜਦੋਂ ਬਾਬਲੇ ਦਾ ਵਿਹੜਾ ਯਾਦ ਆਉਂਦਾ ਨਾ, ਕਲੇਜੇ ਵਿੱਚੋਂ ਰੁੱਗ ਭਰ ਜਾਂਦਾ। ਕਰਤਾਰੋ ਮਨ ਹੌਲਾ ਕਰਦੀ ਬੋਲੀ, ਸਭ ਕੁਝ ਤੇਰਾ ਹੀ ਹੈ ਧੀਏ, ਜੋ ਜੀਅ ਕਰਦਾ ਲੈ ਜਾਵੀਂ। ਤੇਰੇ ਪਿਓ ਨਾਲ ਵਕਤ ਵਿਚਾਰ ਕੇ ਅੱਜ ਗੱਲ ਕਰਾਂਗੀ। ਕਰਤਾਰੋ ਚੁੰਨੀ ਨਾਲ ਤਸਵੀਰ ਸਾਫ਼ ਕਰਦੀ ਬੋਲੀ। ਰੱਜੀ ਫੇਰ ਜਗਜੀਵਨ ਨੂੰ ਦੇਖਣ ਲਈ ਹਸਪਤਾਲ ਚਲੇ ਗਈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।